ਜੀ ਬਾਈ, ਮੁਬਾਰਕਾਂ ਬਾਈ ਇਹਨਾਂ ਨੂੰ ਬਾਈ ਸੁਪਰ ਸੀਡਰ ਦੀਆਂ। ਸਤਿ ਸ਼੍ਰੀ ਅਕਾਲ ਜੀ ਬਾਈ। ਲੋ ਜੀ, ਅੱਜ ਸਵਰਾਜ ਵਾਲੇ ਬਾਈਆਂ ਨੇ ਕਰਤੀਆਂ ਵਧਾਈਆਂ, ਨਵਾਂ ਟਰੈਕਟਰ ਦੇਤਾ ਜੀ ਸਵਰਾਜ। ਬਸ ਠੀਕ ਹੈ ਜੀ, ਮੁਬਾਰਕਾਂ ਸਭ ਨੂੰ ਜੀ। ਠੀਕ ਹੈ ਜੀ।
ਬਾਈ ਤੁਹਾਡਾ ਗੋਤੀ ਆ ਗਿਆ ਜੀ।
ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਗੋਤੀ ਆ ਗਿਆ ਸਾਡਾ, ਗੋਤੀ ਆ ਗਿਆ।
ਗੋਤੀਆਂ ਬਾਈ ਤੇਰੇ।
ਗੋਤੀ ਵੀ ਸਾਡਾ
ਨਾ ਨਾ
ਹਾਂ, ਚੰਗੀ ਤਰ੍ਹਾਂ।
ਭਾਣਜਾ ਵੀ ਹੈ।
ਵਾਹ ਜੀ ਵਾਹ, ਫਿਰ ਤਾਂ ਡਬਲ ਮੁਬਾਰਕਾਂ ਤੈਨੂੰ ਵੀ।
ਨਾ ਨਾ ਠੀਕ ਹੈ ਜੀ। ਇਹਦਾ ਬਾਈ ਆਪਣੇ ਹੀ ਬਹੁਤ ਬੰਦੇ ਖਾਦ ਨਿਕਲੇ ਅੱਜ।
ਪਾਰਟੀ ਤਾਂ ਤੇਰੇ ਵੱਲ ਵੀ ਅੱਜ ਫਿਰ ਬਣਦੀ।
ਕਾਹਦੀ ਬਾਈ?
ਸਾਡਾ ਗੋਤੀ ਵੀ ਸਾਡਾ ਭਾਣਜਾ
ਹੋਰ ਕਿਆ,
ਨਾ ਨਾ ਕੋਈ ਗੱਲ
ਵੀ ਹੈ, ਕਾਲੇ ਦਾ
ਭਾਣਜਾ ਵੀ ਬਾਈ ਕਹਿੰਦਾ।
ਨਹੀਂ, ਠੀਕ ਹੈ ਜੀ।
ਭਾਣਜਾ ਸਾਡਾ, ਕਾਲੇ ਦਾ ਭਾਣਜਾ ਮੈਨੂੰ ਵਾਲੇ ਦਾ।
ਬਾਈ ਬਹੁਤ ਬੰਦੇ ਕਹਿੰਦੇ ਵੀ ਜਿਹੜਿਆਂ ਦੀ ਏਜੰਸੀ ਆ ਵੀ ਉਹ ਨਹੀਂ ਕਦੇ ਦੇਖਦੇ, ਜਦੋਂ ਆਹ ਬਾਈ ਆ ਬਾਈ ਘਰੋਂ ਦੱਸ ਜਾਣੇ ਜੀ।
ਅੱਛਾ,
ਠੀਕ ਹੈ ਜੀ। ਹੋਰ ਬਾਈ ਠੀਕ ਹੈ ਜੀ? ਠੀਕ ਹੈ ਜੀ।
ਮੈਂ ਲਿਖ ਕੇ ਭੇਜ ਰਿਹਾ, ਹੈਲੋ ਭੇਜ ਰਿਹਾ ਵੀਰੇ, ਲਿਖ।
ਬਾਈ ਆਪਣਾ ਚੌਵੀ ਮਾਡਲ ਖੜਾ ਹੈ। ਠੀਕ ਹੈ ਜੀ, ਉਹਦਾ ਕੱਲ੍ਹ ਨੂੰ ਕਰਦੇ ਆਪਾਂ ਸਵੇਰੇ ਜੀ।
ਮੈਂ ਪਲੇਟ ਚਾਹੀਦੀ, ਪਲੇਟ ਚਾਹੀਦੀ ਹੈ।
ਤੇ ਆਪਣਾ ਹੁਣੀ ਵੀਰ ਨਾਲ ਦਾ ਫੋਨ ਆਇਆ ਸੀਗਾ ਜੀ, ਬਾਈ ਨਾਲ ਕੋਲ ਚੌਵੀ ਮਾਡਲ ਸੀਗਾ ਟਰੈਕਟਰ ਤੇ ਉਹ ਲੈਣਾ ਉਹਨਾਂ ਨੇ। ਤੇ ਬਾਕੀ ਸਾਡੇ ਬਾਈ ਨੇ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਹੈ ਵੀਰੇ, ਠੀਕ ਹੈ ਜੀ।
ਆ ਟਰੈਕਟਰ ਬਾਈ ਆਪਣੇ ਪਿੰਡੇ ਚੱਲੇ ਜੀ?
ਟਰੈਕਟਰ ਆਪਣੇ ਪਿੰਡ ਚੱਲਿਆ।
ਚੈੜੀਆਂ ਜੀ। ਅੱਛਾ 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 ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਆਪਣੇ ਪੜੋਸੀਆਂ ਦਾ ਜਮਾ ਲਾਗ ਆਪਣੇ। ਹਾਂ,
ਤੇ ਅੱਛਾ ਤਿੰਨ ਤਿੰਨ ਸਪੀਡ ਵਾਲਾ ਲਿਆ, ਠੀਕ ਹੈ ਜੀ।
ਇਹ ਥ੍ਰੀ ਸਪੀਡ ਹੈ, ਸੋਲਾਂ ਟਾਇਰਾਂ 'ਚ ਹੈ। ਹਾਂਜੀ ਹਾਂਜੀ।
ਠੀਕ ਹੈ ਬਾਈ। ਬਾਈ ਦਾ ਫੈਨ ਹੋਣੇ।
ਪਹਿਲਾਂ ਵੀ ਇਹਨਾਂ ਕੋਲੇ ਸਵਰਾਜ ਤਾਂ ਪਹਿਲਾਂ ਸੱਤ ਸੌ ਪੈਂਤੀ ਹੈ।
ਅੱਛਾ ਪਹਿਲਾਂ ਸਵਰਾਜ ਦਾ, ਮੈਂ ਤਾਂ ਤੁਹਾਡੇ ਕੋਲ ਹੀ ਸਵਰਾਜ ਹੈ ਜੀ।
ਆਪਣੇ ਕੋਲ ਅੱਠ ਸੌ ਪਚਵੰਜਾ ਸੱਤ ਮਾਡਲ ਹੈ, ਸੱਤ ਮਾਡਲ।
ਸੱਤ ਮਾਡਲ ਹੈ। ਠੀਕ ਆ ਠੀਕ ਹੈ ਜੀ। ਲਓ ਜੀ, ਚਲੋ ਵਧੀਆ ਜੀ। ਲੈ ਪਾ ਲਾ ਬਾਈ, ਲਿਆਓ ਪਾ ਲਾ ਬਾਈ, ਮੈਂ ਥੋੜਾ ਲੈਣਾ ਬਾਈ ਬਸ।
ਮੁਬਾਰਕਾਂ ਜੀ ਇੱਧਰ ਦੋ ਮੁੰਡੇ ਨੂੰ ਵੀ।
ਲਓ ਜੀ ਬਾਈ, ਤਿੰਨ ਸਪੀਡ ਵਾਲਾ ਟਰੈਕਟਰ ਚੱਲਿਆ ਸਵਰਾਜ। ਬਾਕੀ ਵੀਡੀਓ ਤਾਂ ਆਪਾਂ ਨੇ ਆਲਰੇਡੀ ਬਹੁਤ ਸਾਰੀਆਂ ਪਾਈਆਂ ਹੋਈਆਂ ਟਰੈਕਟਰ ਬਾਰੇ। ਠੀਕ ਹੈ ਜੀ। ਜਿਹੜਾ ਵੀ ਮਤਲਬ ਕਿ ਥ੍ਰੀ ਸਪੀਡ ਵਾਲਾ ਮਾਡਲ ਹਮੇਸ਼ਾ ਸਾਈਡ ਗੇਅਰ ਦੇ ਵਿੱਚ ਆਉਂਦਾ, ਸੈਂਟਰ ਗੇਅਰ ਟੂ ਸਪੀਡ ਦੇ ਵਿੱਚ ਆਉਂਦਾ। ਠੀਕ ਹੈ ਜੀ। ਬਾਕੀ ਸੋਲਾਂ ਦੇ ਟਾਇਰ ਨੇ, ਕਰੋ ਜੀ ਚੈੱਕ। ਵੀਰੇ ਫਿਲਹਾਲ ਦੀ ਘੜੀ ਜਿੱਦਾਂ ਹੁਣ ਸੁਪਰ ਸੀਡਰ ਦਾ ਤੁਹਾਨੂੰ ਪਤਾ ਦੌਰ ਚੱਲ ਰਿਹਾ, ਥ੍ਰੀ ਸਪੀਡ ਟਰੈਕਟਰ ਦੀ ਥੋੜ੍ਹੀ ਜਿਹੀ ਵਿਕਰੀ ਵੱਧ ਗਈ। ਜਿਹੜੇ ਵੀਰ ਨੇ ਕਿਸੇ ਨੇ ਟਰਾਲੀ ਟਰੂਲੀ ਦੇ ਕੰਮ ਨੂੰ ਲੈਣੇ, ਉਹ ਸੈਂਟਰ ਗੇਅਰ ਲੈ ਲੈਂਦੇ ਨੇ, ਨਹੀਂ ਤਾਂ ਅੱਜ ਕੱਲ੍ਹ ਜਿਹੜਾ ਜ਼ਿਮੀਂਦਾਰ ਭਰਾ ਏ ਉਹ ਸਾਈਡ ਗੇਅਰ ਹੀ ਲੈਂਦਾ ਥ੍ਰੀ ਸਪੀਡ ਵਾਲਾ। ਠੀਕ ਹੈ, ਕਿਉਂਕਿ ਕੱਲ੍ਹ ਨੂੰ ਫੇਰ ਦਿੱਕਤ ਆਉਂਦੀ ਹੈ, ਟੂ ਸਪੀਡ ਦਾ ਤਾਂ ਥੋੜ੍ਹਾ ਤੋਰਾ ਵੱਧ ਹੁੰਦਾ ਅਤੇ ਉਹਦੇ 'ਚ ਆਪਾਂ ਨੂੰ ਫੇਰ ਲੱਗੀ ਜਾਂਦਾ ਵੀ ਟਰੈਕਟਰ ਵੱਧ ਤੁਰਦਾ ਹੈ, ਪਿੱਛੇ ਪਿੱਛੇ ਸਫਾਈ ਨਹੀਂ ਆਉਂਦੀ, ਉਹ ਇਹ ਚੀਜ਼ ਦੀ ਦਿੱਕਤ ਰਹਿੰਦੀ ਆ। ਠੀਕ ਹੈ ਜੀ। ਬਾਕੀ ਇਹਨਾਂ ਕੋਲ ਆਹ ਵੀ ਆ ਗਿਆ ਸੁਪਰ ਸੀਡਰ ਸਵਰਾਜ ਕੰਪਨੀ ਦਾ, ਵੈਸੇ ਬਣਾਇਆ ਵਾ ਤਾਂ ਕਿਸੇ ਮਤਲਬ ਕਿ ਹੋਰ ਕੰਪਨੀ ਤੋਂ ਹੈ, ਆਪਣਾ ਮਾਰਕਾ ਲਾ ਕੇ ਵੇਚਦੀ ਸਵਰਾਜ। ਅਤੇ ਜੇ ਕਿਸੇ ਨੇ ਇਹ ਵੀ ਲੈਣਾ ਹੋਇਆ ਬਾਈ, ਸਾਰਥੀ ਬਾਏ ਸਵਰਾਜ ਇਹ ਨਾਮ 'ਤੇ ਬਣਾਇਆ ਇਹਨਾਂ ਨੇ। ਅਤੇ ਬਾਕੀ ਚੀਜ਼ਾਂ ਤਾਂ ਬਾਈ ਉਹੀ ਆ ਲਗਭਗ ਸਾਰੇ ਸੁਪਰ ਸੀਡਰਾਂ 'ਚ, ਬਸ ਨਾਮ ਨਾਮਾਂ ਦੀ ਫਰਕ ਹੈ, ਮਾੜਾ ਮੋਟਾ ਕਿਸੇ ਦਾ ਵਜਨ ਘੱਟ ਆ, ਕਿਸੇ ਦਾ ਵੱਧ ਹੈ, ਚੀਜ਼ਾਂ ਤਾਂ ਉਹੀ ਆ ਲਗਭਗ ਸਾਰੀਆਂ ਬਦਲ ਬਦਲ ਕੇ। ਠੀਕ ਨਹੀਂ ਜੀ।
ਬਾਕੀ ਇਹਨਾਂ ਨੇ ਸੱਤ ਸੌ ਚੁਤਾਲੀ ਵੀ ਬਾਈ ਦੋ ਤਿੰਨ ਮੰਗਾ ਲਏ ਹੁਣ, ਤੇ ਦੋ ਤਿੰਨ ਮੰਗਾ ਲਏ। ਆਹ ਲਾਲ ਰੰਗ ਵਾਲੇ ਇੱਕ ਇਹਨਾਂ ਕੋਲ ਹੋਰ ਖੜਾ ਏ, ਇਹ ਵੀ ਬਾਈ ਲੱਗ ਗਏ ਵਿਕਣ। ਇਹਨਾਂ ਦੀ ਮਾਰਕੀਟ ਥੋੜੀ ਜੀ ਵੱਧ ਗਈ ਅੱਗੇ ਨਾਲੋਂ। ਜਿੱਥੇ ਤੱਕ ਮੈਨੂੰ ਲੱਗਦਾ ਇਹਨਾਂ ਨੇ ਆਰ ਐਕਸ ਵਿੱਚ ਕੱਟਿਆ ਬਾਈ ਸਾ ਪੰਜਾਹ, ਇੱਕ ਇਹਨਾਂ ਕੋਲ ਸੱਤ ਸੌ ਚੁਤਾਲੀ ਹੋਰ ਮੰਗਾਏ ਇਹਨਾਂ ਨੇ। ਤੇ ਮੈਂ ਵੀ ਇੱਕ ਦੋ ਵੀਡੀਓ 'ਚ ਦੱਸਿਆ ਬਾਈ ਵੀ ਜਿਹਨੇ ਪੈਸੇ ਮਾੜੇ ਮੋਟੇ ਉਹ ਕਰਨੇ ਆ ਤਾਂ ਆ ਵੀ ਟਰੈਕਟਰ ਲੈ ਸਕਦਾ। ਤੇ ਆ ਵੀ ਲਾਲ ਰੰਗ ਵਾਲੇ ਕੱਲ੍ਹ ਨੂੰ ਜੀ। ਠੀਕ ਆ, ਠੀਕ ਆ ਜੀ। ਇੱਕ ਬਾਈ ਆਹ ਖੜਾ ਲਾਲ ਰੰਗ ਵਾਲਾ, ਠੀਕ ਹੈ ਜੀ। ਇਹ ਸਾਈਡ ਗੇਅਰ 'ਚ ਬਾਈ, ਇਹ ਤਿੰਨ ਸਪੀਡਾਂ 'ਚ ਹੈ,
ਹਾਂਜੀ, ਇਹ ਟੂ ਸਪੀਡ ਵਾਲਾ ਜੀ, ਤਿੰਨ ਵਾਲਾ ਵੀ ਆਉਂਦਾ ਇਹਦੇ ਚ, ਯਾਨੀ ਕਿ ਉਹ ਡਿਮਾਂਡ ਤੇ ਆ ਫਿਰ ਆਪਾਂ।
ਇਹ ਟੂ ਸਪੀਡ ਆ ਸਾਈਡ। ਅੱਛਾ ਠੀਕ ਆ ਬਾਈ। ਨਹੀਂ ਨਾਲੇ ਕਹਿੰਦੇ ਯਾਰ ਵੀ ਜਿਹੜਾ ਸੈਂਟਰ ਗੇਅਰ ਆ ਵੀ ਉਹੀ ਆਉਂਦਾ ਟੂ ਸਪੀਡ 'ਚ,
ਸਾਈਡ ਵੀ ਮਿਲੂਗਾ ਯਾਰ, ਹੌਲੀ ਹੌਲੀ ਕੱਢਦੀ ਆ ਨਾ ਸਵਰਾਜ।
ਕਿ ਸਾਈਡ ਵੀ ਮਿਲੂਗਾ? ਠੀਕ ਆ, ਠੀਕ ਆ ਬਾਈ। ਬਾਈ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਸਵਰਾਜ ਦੇ ਵਿੱਚ।
ਇਹ ਅਸੀਂ ਨਵਾਂ ਨਵਾਂ
ਹੁਣ ਤੱਕ ਜਾਣੀ ਕਿ ਸੈਂਟਰ ਗੇਅਰ ਟੂ ਸਪੀਡ 'ਚ ਆਉਂਦਾ ਤਾਂ, ਇਹ ਹੁਣ ਬਾਈ ਕਹਿੰਦਾ ਵੀ ਸਾਈਡ ਗੇਅਰ ਵੀ ਟੂ ਸਪੀਡ 'ਚ। ਹਾਂ ਬਾਈ ਸਹੀ ਗੱਲ ਹੈ, ਇਹ ਸਿਰਫ ਇਕੱਲਾ ਹਾਈ ਲੋ ਹੈ।
ਦਿਲਾਂ ਦੀ ਧੜਕਣ ਆ ਸਵਰਾਜ ਥੋੜੀ ਆਉਣੇ।
ਠੀਕ ਆ ਬਾਈ, ਠੀਕ ਆ ਬਾਈ। ਲਓ ਜੀ ਬਾਈ, ਲੈ ਲਿਆ ਬਾਈ ਨੇ ਮਹਾਰਾਜ ਦਾ ਨਾਂ। ਇਹ ਚੱਲਿਆ ਜੀ ਟਰੈਕਟਰ ਸਿੰਘ ਦੇ ਲਾਗੇ ਪੈਂਦਾ ਜੀ ਸਾਡੇ ਰੋਪੜ ਜ਼ਿਲ੍ਹੇ ਦੇ ਵਿੱਚ ਪਿੰਡ ਚੈੜੀਆਂ, ਕਾਫੀ ਮਸ਼ਹੂਰ ਪਿੰਡ ਆ, ਉੱਥੇ ਚੱਲਿਆ ਟਰੈਕਟਰ। ਟਰੈਕਟਰ ਆਪਣੇ ਖਾਸ ਬੰਦਿਆਂ ਕੋਲੇ ਚੱਲਿਆ ਸਮਝ ਲਓ। ਲਓ ਜੀ, ਮੁਬਾਰਕਾਂ ਬਾਈ ਇਹਨਾਂ ਨੂੰ। ਬਾਕੀ ਇਹਨਾਂ ਕੋਲ ਜਿਹੜੇ ਪੁਰਾਣੇ ਟਰੈਕਟਰ ਨੇ ਬਾਈ, ਆਪਾਂ ਉਹਨਾਂ ਦਾ ਵੀ ਵਲੌਗ ਬਣਾ ਕੇ ਪਾ ਦਾਂਗੇ ਵੀ ਕਿਹੜੇ ਕਿਹੜੇ ਟਰੈਕਟਰ ਇਹਨਾਂ ਕੋਲ ਪੁਰਾਣੇ। ਠੀਕ ਹੈ ਜੀ। ਆਹ ਟਰੈਕਟਰ ਮੁੱਲਾ ਦਾ ਵਿੱਚ ਕੱਟਿਆ ਜੀ ਪੰਜਾਹ, ਇਹਦਾ ਤੁਹਾਨੂੰ ਅਲੱਗ ਤੋਂ ਵੀਡੀਓ ਬਣਾ ਕੇ ਪਾ ਦਾਂਗੇ ਬਾਈ ਕੱਲ੍ਹ ਨੂੰ। ਹੁਣ ਪਤਾ ਹੈ ਨਹੀਂ ਕੁਛ ਵੀ ਕੀ ਹਿਸਾਬ ਕਿਤਾਬ ਹੈ। ਤੇ ਸਾਡਾ ਗੁਰਜਿੰਦਰ ਬਾਈ ਉਹ ਖੜਾ, ਗੁਰਜਿੰਦਰ ਬਾਈ ਨਾਲ ਮਿਲਾਉਂਦੇ ਆ। ਟਰੈਕਟਰ ਲੱਗ ਗਏ ਬਾਈ ਅੰਦਰ ਲਾਉਣ। ਆਹ ਬਾਈ ਪੰਦਰਾਂ ਸਪੀਡਾਂ ਵਾਲਾ, ਇੱਕ ਜਿਹੜਾ ਸੱਤ ਸੌ ਚੁਤਾਲੀ ਉਹ ਖੜਾ ਏ, ਇਹ ਵੀ ਬਾਈ ਦੋ ਸਪੀਡਾਂ 'ਚ ਆ। ਇਹ ਸੈਂਟਰ ਗੇਅਰ ਵਿੱਚ ਆ, ਦੇਖੋ ਬਾਈ ਆਹ ਚੀਜ਼ ਦੀ ਨੋਟਿਸ ਕਰੋ, ਇਹ ਸੈਂਟਰ ਗੇਅਰ 'ਚ ਆ, ਠੀਕ ਆ, ਉਹ ਸਾਈਡ ਗੇਅਰ ਵਿੱਚ ਤਾਂ। ਪਹਿਲਾਂ ਹਮੇਸ਼ਾ ਸੈਂਟਰ ਗੇਅਰ 'ਚ ਟੂ ਸਪੀਡ ਆਉਂਦਾ, ਸਾਈਡ ਗੇਅਰ ਹੁਣ ਸਾਈਡ ਗੇਅਰ ਵਿੱਚ ਵੀ ਟੂ ਸਪੀਡ ਦੇਣ ਲੱਗ ਗਈ ਬਾਈ ਕੰਪਨੀ। ਬਹੁਤ ਜ਼ਿਆਦਾ ਚੇਂਜ ਕਰਤਾ ਬਾਈ, ਪਹਿਲਾਂ ਇਹ ਚੀਜ਼ਾਂ ਹੈ ਨਹੀਂ ਸੀਗੀਆਂ ਇਹਦੇ ਵਿੱਚ। ਠੀਕ ਹੈ ਜੀ, ਟਾਈਮ ਦੇ ਨਾਲ ਹੁਣ ਕੰਪਨੀ ਵੀ ਬਦਲ ਗਈ ਬਾਈ, ਜਿੱਦਾਂ ਲੋਕ ਮੰਗਦੇ ਆ ਉਹ ਚੀਜ਼ਾਂ ਦੇਣ ਲੱਗ ਗਏ। ਆਹ ਨੰਬਰ ਆ ਬਾਈ ਇਹਨਾਂ ਦਾ, ਕੰਟੈਕਟ ਕਰ ਲਿਓ, ਅਠਾਨਵੇਂ ਇੱਕ ਸੌ ਪਚਵੰਜਾ ਇਕਾਨਵੇਂ ਨੌ ਸੌ ਇੱਕ। ਠੀਕ ਹੈ ਜੀ। ਤੇ ਕਿਆ ਹਾਲ ਆ ਬਾਈ? ਰਜਿੰਦਰ ਬਾਈ ਸਾਡਾ ਖੜਾ, ਤੁਹਾਨੂੰ ਬਾਈ ਨਾਲ ਮਿਲਾ ਦਈਏ ਮਾੜਾ ਜਿਹਾ। ਵਧੀਆ ਵਧੀਆ ਵੀਰੇ, ਠੀਕ ਆ ਜੀ, ਹੋਰ ਠੀਕ ਠਾਕ?
ਵਧੀਆ ਵੀਰੇ।
ਟਰੈਕਟਰਾਂ ਦੀ ਬਾਈ ਧੂੜ ਪੱਟੀ ਪਈ ਆ ਬਾਈ ਇਹਨਾਂ ਨੇ ਪੂਰੀ। ਅੱਜ ਆਪਾਂ ਨੇ ਜੋਤੀ ਬਾਈ ਨਾਲ ਮਿਲਾਤਾ, ਬੰਦੇ ਪੁੱਛੀ ਜਾਂਦੇ ਵੀ ਮਾਲਕ ਕੌਣ ਆ, ਮੈਂ ਕਿਹਾ ਆ ਇਹਨੂੰ ਮਿਲ ਲਓ ਮਾਲਕ ਨੂੰ।
ਹਾਂ, ਮਿਲ ਲਏ ਅੱਜ, ਚੱਲ ਵਧੀਆ।
ਮਿਲਾਤਾ ਮਿਲਾਤਾ, ਬੋਲਿਆ ਕੁਛ ਨਹੀਂ ਹੈ ਪਰ ਬੋਲਿਆ ਨਹੀਂ ਹੈ ਕੁਛ।
ਬੋਲਦਾ ਹੀ ਨਹੀਂ ਹੈਗਾ, ਕੋਈ ਚੱਕਰ ਹੀ ਨਹੀਂ, ਬੋਲਦੇ ਘੱਟੇ ਨੇ
ਠੀਕ ਆ ਬਾਈ। ਉਹ ਟਰੈਕਟਰ ਵਿੱਚ ਕੱਟਿਆ ਬਾਈ ਆਪਾਂ ਨੇ।
ਇਹ। ਹਾਂ, ਨੂਰਪੁਰ ਤੋਂ ਕੱਟਿਆ ਹੋਇਆ ਇਹ ਤਾਂ।
ਅੱਛਾ ਠੀਕ ਆ। ਕਿਹੜਾ ਮਾਡਲ ਆ ਉਹ?
ਉਹ ਦੇਖਣਾ ਪੈਣਾ, ਪਤਾ ਨਹੀਂ ਬਾਈ ਆ ਤੇਈ।
ਠੀਕ ਠੀਕ ਆ ਬਾਈ, ਉਹਦਾ ਆਪਾਂ ਤੁਹਾਨੂੰ ਕੱਲ੍ਹ ਨੂੰ ਦੱਸ ਦਾਂਗੇ ਆਰ ਐਕਸ ਸ਼ੋ ਵਾਲਾ। ਠੀਕ ਆ ਬਾਈ, ਇਹਦੀ ਥੋੜੀ ਪਿੱਛੇ ਨੂੰ ਜਿੱਦਾਂ ਦੂਜਿਆਂ ਦੀ ਪਿੱਛੇ ਨੂੰ ਵੱਧ ਨਾ ਚੜਾਈ, ਇਹਦੀ ਥੋੜੀ ਘੱਟ ਹੈ ਜਿੱਥੇ ਤੱਕ ਮੈਨੂੰ ਦੇਖਣ ਨੂੰ ਲੱਗ ਰਹੀ ਆ। ਵੈਸੇ ਤਾਂ ਆ ਵੀ ਰੂਲਾ ਪਿੱਛੇ ਨੂੰ ਗਿਰ ਜਾਣਾ, ਰੂਲਾ ਜਿਹਾ ਇਹਦੇ ਪਿੱਛੇ ਨੂੰ ਕਰਿਆ ਹੋਇਆ। ਲੋ ਜੀ, ਇਹ ਲੋ ਜੀ ਬਾਈ, ਸਾਡੇ ਇੱਧਰ ਰੋਪੜ ਸ਼ਕਤੀਮਾਨ ਵਾਲੇ ਵੀਰਾਂ ਨੇ ਸੁਪਰ ਸੀਡਰ ਦਿੱਤਾ ਜੀ ਅੱਠ ਫੁੱਟਾ। ਇਹ ਟਰੈਕਟਰ ਵੀ ਪਹਿਲਾਂ ਆਪਣੇ ਕੋਲੇ ਗਿਆ ਵਾ ਫੋਰ ਬਾਈ ਫੋਰ ਤੇ ਅੱਠ ਫੁੱਟਾ ਲਿਆ ਜੀ, ਥ੍ਰੀ ਸਪੀਡ ਵਾਲਾ ਟਰੈਕਟਰ ਹੈ। ਭੁਪਿੰਦਰ ਬਾਈ ਇਹਨਾਂ ਕੋਲ ਅੱਜ ਹੋਰ ਆ ਗਏ ਬਾਈ ਨਵੇਂ ਸੁਪਰ ਸੀਡਰ, ਤੇ ਜੋਤੀ ਬਾਈ ਇਹਨਾਂ ਨੇ ਲਿਆ ਸਾਡੇ ਆਹ ਸਾਂਤਪੁਰ ਦੇ ਨਾਲੇ ਆ ਬਾਈ ਇਹਨਾਂ ਦਾ ਪਿੰਡ ਪੈਂਦਾ, ਉੱਥੇ ਚੱਲਿਆ ਜੀ। ਠੀਕ ਹੈ ਜੀ, ਜੋਤੀ ਬਾਈ ਨੇ। ਹੋਰ ਬਾਈ ਠੀਕ ਹੈ ਜੀ, ਬਸ ਕੋਈ ਨਾ, ਬਣ ਗਈ ਬਣ ਗਈ ਬਸ ਬਸ ਠੀਕ ਹੈ ਜੀ, ਲੈ ਜਾਓ ਕੋਈ ਨਾ। ਅੱਛਾ ਜੀ, ਠੀਕ ਹੈ ਠੀਕ ਹੈ ਜੀ। ਲਓ ਜੀ ਬਾਈ, ਮੁਬਾਰਕਾਂ ਬਾਈ ਇਹਨਾਂ ਨੂੰ ਬਾਈ ਸੁਪਰ ਸੀਡਰ ਦੀਆਂ। ਤੇ ਬਾਕੀ ਬਾਈ ਇਹਨਾਂ ਦੇ ਆਪਣੇ ਸਬਸਿਡੀਆਂ ਦੇ ਹਜੇ ਨਿਕਲੇ ਹੋਏ ਆ ਨੰਬਰ, ਠੀਕ ਹੈ ਜੀ। ਉਹ ਵੀ ਮੇਰਾ ਵੀਰ ਜਿੱਦਾਂ ਵੀ ਹੈਗਾ ਬਾਰੀ ਬਾਰੀ ਸਭ ਨੂੰ ਜਿਨ੍ਹਾਂ ਦਾ ਨਿਕਲ ਰਿਹਾ ਫਾ ਲੈਟਰ, ਉਹ ਵੀ ਆਪਣੇ ਸੁਪਰ ਸੀਡਰ ਲਈ ਜਾਓ। ਬਾਕੀ ਜਿਨ੍ਹਾਂ ਦੇ ਹਜੇ ਨਾਮ ਨਹੀਂ ਆਏ ਲਿਸਟ 'ਚ ਬਾਈ, ਉਹਨਾਂ ਦੇ ਵੀ ਆ ਜਾਣੇ ਆ, ਠੀਕ ਹੈ ਜੀ। ਤੇ ਜਿੱਦਾਂ ਜਿੱਦਾਂ ਨਾਮ ਆਈ ਜਾਂਦਾ, ਵੈਸੇ ਤਾਂ ਆਪੇ ਪਤਾ ਲੱਗ ਜਾਂਦਾ ਬਾਈ, ਡੀਲਰ ਆਪੇ ਲੱਗ ਜਾਂਦੇ ਫੋਨ ਕਰਨ, ਤੁਹਾਨੂੰ ਪਤਾ ਕਰਨ ਦੀ ਲੋੜ ਹੈ ਨਹੀਂ। ਜਿੱਦਣ ਵੀ ਲਿਸਟ ਨਵੀਂ ਆਉਂਦੀ ਆ, ਜਿਹੜੇ ਡੀਲਰ ਨੇ ਉਹ ਤੁਹਾਨੂੰ ਆਪੇ ਲੱਗ ਜਾਂਦੇ ਬਾਈ ਸਾਤੋਂ ਲੈ ਲਓ, ਸਾਤੋਂ ਲੈ ਲਓ, ਠੀਕ ਆ। ਉਹ ਤੁਹਾਡੀ ਮਰਜ਼ੀ ਅਸੀਂ ਕਿਹੜੀ ਕੰਪਨੀ ਦਾ ਲੈਣਾ। ਤੇ ਜਿਹਨੇ ਵੀ ਸ਼ਕਤੀਮਾਨ ਦਾ ਪ੍ਰੋਡਕਟ ਲੈਣਾ ਬਾਈ ਤਾਂ ਆਪਣੇ ਰੋਪੜ ਬਾਈ ਨਾਲ ਹੀ, ਤੇ ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਉਹਨਾਂ ਦਾ ਹੈਗਾ ਜੀ ਅਠਾਨਵੇਂ ਚੁਰਾਨਵੇਂ ਇੱਕ ਸੌ ਸਤੱਤਰ ਚੌਂਤੀ ਪੰਜ ਸੌ ਤਰਤਾਲੀ। ਤੇ ਬਾਕੀ ਬਾਈ ਰੇਟ ਦਾ ਤਾਂ ਲਗਭਗ ਹੁਣ ਲਗਭਗ ਸਾਰਿਆਂ ਦਾ ਹੀ ਉੱਥੇ ਹੀ ਚਲੇ ਗਿਆ, ਅੱਠ ਫੁੱਟੇ ਦਾ ਉਹੀ ਦੋ ਲੱਖ ਸੱਤਰ ਪਝੱਤਰ ਹਜ਼ਾਰ ਰੁਪਈਆ ਜੇ ਆਪਾਂ ਹੋਰ ਵੀ ਲੈਂਦੇ ਆ, ਪਰ ਕੁਆਲਿਟੀ ਪੱਖੋਂ ਚੀਜ਼ ਵਧੀਆ ਬਾਈ, ਠੀਕ ਹੈ ਜੀ। ਬਾਕੀ ਤੁਹਾਡੀ ਆਪਣੀ ਮਰਜ਼ੀ ਆ ਬਾਈ, ਸਾਰੀਆਂ ਕੰਪਨੀਆਂ ਵਧੀਆ, ਆਪਾਂ ਕਿਸੇ ਨੂੰ ਨਹੀਂ ਨਿੰਦਦੇ ਹੈਗੇ, ਠੀਕ ਹੈ ਜੀ। ਤੇ ਬਾਕੀ ਆਪਣੇ ਕੋਲ ਵੀ ਇੱਕ ਦੋ ਪੁਰਾਣੇ ਟਰੈਕਟਰ ਆਏ, ਇੱਕ ਆਪਣੇ ਕੋਲ ਦੋ ਸੌ ਪਝੱਤਰ ਆਇਆ ਬਾਈ, ਅਠਾਨਵੇਂ ਮਾਡਲ, ਬਹੁਤ ਵਧੀਆ ਟਰੈਕਟਰ ਹੈ। ਇੱਕ ਸੋਨਾਲੀਕਾ ਆਇਆ ਸੱਤ ਸੌ ਪੰਜਾਹ, ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਬਲੌਗ ਬਣਾ ਕੇ ਦਿਖਾਵਾਂਗੇ ਬਾਈ ਕਿਹੜਾ ਟਰੈਕਟਰ ਆਇਆ। ਤੇ ਬਾਕੀ ਕਿਸੇ ਵੀ ਨੇ ਕੋਈ ਪੁਰਾਣਾ ਟਰੈਕਟਰ ਸੇਲ ਕਰਨਾ ਹੁੰਦਾ ਤਾਂ ਜਰੂਰ ਦੱਸਿਆ ਕਰੋ ਬਾਈ, ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓਆਂ ਤੇ ਰੇਟ ਜਰੂਰ ਦੱਸ ਦਿਆ ਕਰੋ। ਬਹੁਤ ਸਾਰੇ ਵੀਰ ਆਪਾਂ ਨੂੰ ਦੱਸਦੇ ਵੀ ਆ ਬਾਈ, ਮੇਰੇ ਹਿਸਾਬ ਨਾਲ ਡੇਲੀ ਦਸ ਪੰਦਰਾਂ ਟਰੈਕਟਰਾਂ ਦੀਆਂ ਆਉਂਦੀਆਂ ਫੋਟੋਆਂ ਵੀਡੀਓਆਂ, ਜਿਹੜਾ ਆਪਾਂ ਨੂੰ ਵਧੀਆ ਲੱਗਦਾ ਆਪਾਂ ਲੈ ਵੀ ਲੈਂਦੇ ਆ ਬਾਈ, ਠੀਕ ਹੈ ਜੀ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗਦੀ ਆ ਤਾਂ ਕਰਿਆ ਲਾਈਕ ਜਰੂਰ ਕਰਿਆ ਕਰੋ ਤੇ ਆਪਣੇ ਚੈਨਲ Jaggu Mahal ਨੂੰ ਵੀ ਕਰਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਜਦ ਤੱਕ ਸਾਰੇ ਵੀਰਾਂ ਦਾ ਧੰਨਵਾਦ।